Nangal ਪੁਲਿਸ ਨੇ ਪਿਛਲੇ ਦਿਨੀ ਨੰਗਲ ਦੀ ਮਸ਼ਹੂਰ ਰੇਲਵੇ ਰੋਡ ਤੋਂ ਇੱਕ ਮੋਟਰਸਾਈਕਲ ਜੋ ਚੋਰੀ ਹੋਇਆ ਸੀ, ਉਸ ਚੋਰ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਅਤੇ ਅੱਜ ਉਸ ਚੋਰ ਨੂੰ ਫੜ ਕੇ ਜਾਣਕਾਰੀ ਦਿੰਦਿਆਂ ਹੋਇਆਂ ਇੰਸਪੈਕਟਰ ਰਾਹੁਲ ਸ਼ਰਮਾ ਨੇ ਦੱਸਿਆ ਕਿ ਬੀਤੇ ਦਿਨੀ ਇੱਕ ਬੁਲਟ ਮੋਟਰਸਾਈਕਲ ਰੇਲਵੇ ਰੋਡ ਤੋਂ ਚੋਰੀ ਹੋ ਜਾਂਦਾ ਹੈ, ਜਿਸ ਨੂੰ ਅੱਜ ਨੌਜਵਾਨ ਨੂੰ ਫੜ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ।
ਹੈਂ? ਖੁੱਲ੍ਹਾ ਹੀ ਸੀ? ਖੁੱਲ੍ਹੇ ਚੁੱਕ ਕੇ ਲੈ ਗਿਆ। ਸਟਾਰਟ ਕਿੱਦਾਂ ਹੋਇਆ ਚਾਬੀ ਤੋਂ ਬਗੈਰ? 11 ਵਜੇ। ਤੇ ਕਿਆ ਸੋਚਿਆ ਸੀਗਾ? ਪਹਿਲਾਂ ਕਿੰਨੇ ਮੋਟਰਸਾਈਕਲ ਚੋਰੀ ਕੀਤੇ? ਕਿਹੜਾ ਪਿੰਡ ਹੈ ਤੇਰਾ? ਇੱਥੇ ਲੋਕਲ ਹੀ?
ਹਾਂਜੀ ਸਰ, ਜਿਹੜਾ ਚੋਰ ਕਾਬੂ ਕੀਤਾ ਜੀ।
ਇੱਕ ਕੱਲ੍ਹ ਚੋਰੀ ਦੀ ਕੰਪਲੇਂਟ ਆਈ ਸੀ ਕਿ ਰੇਲਵੇ ਰੋਡ ਤੋਂ ਇੱਕ ਬੁਲਟ ਮੋਟਰਸਾਈਕਲ ਆ ਚੋਰੀ ਕਰ ਲਿਆ ਗਿਆ। ਤੇ ਉਸ ਤੋਂ ਬਾਅਦ ਉਹਦੇ ਸੋਰਸਸ ਲਾ ਕੇ ਆਪਾਂ ਸ਼ਨਾਖਤ ਕੀਤੀ ਸੀ ਤੇ ਜਿਹੜਾ ਚੋਰ ਸੀ ਉਹਦਾ ਸੀ ਕਰਨ ਸਨ of Suresh Kumar, ਵਾਸੀ ਪਿੰਡ ਰਾਏਪੁਰ। ਇਹਦੇ ਕੋਲੋਂ ਜਿਹੜਾ ਹੈਗਾ ਸੀ ਬੁਲਟ ਵੀ ਅਸੀਂ ਕੱਲ੍ਹ ਰਿਕਵਰ ਕਰਾ ਲਿਆ ਸੀ ਤੇ ਇਹਦੇ ਖਿਲਾਫ FIR number 126 dated 23/9/24 under section 303(2) BNS police station Nangal ਜਿਹੜਾ ਰਜਿਸਟਰ ਕੀਤਾ ਗਿਆ।
ਸਰ, ਇਹ ਕਿੱਥੋਂ ਗ੍ਰਿਫਤਾਰ ਕੀਤਾ?
ਇਹ ਆਪਾਂ ਕੀਤਾ ਸੀ ਜੀ SYL ਨਹਿਰ ਦੇ ਕਿਨਾਰੇ ਰਾਧਾ ਸਵਾਮੀ ਸਤਸੰਗ ਭਵਨ ਕੋਲ ਜਾ ਰਿਹਾ, ਬੁਲਟ ਵੇਚਣ ਜਾ ਰਿਹਾ ਸੀ।
ਪਹਿਲਾਂ ਵੀ ਮਾਮਲਾ?
ਪਹਿਲਾਂ ਇਹਦੇ ਖਿਲਾਫ ਹਲੇ ਕੋਈ FIR registered ਨਹੀਂ ਹੈ।
ਪਹਿਲੇ ਹੀ ਮੋਟਰਸਾਈਕਲ ਚੋਰੀ ਕੀਤਾ?
ਇਹਨੇ ਪਹਿਲਾਂ ਹੀ ਮੋਟਰਸਾਈਕਲ ਚੋਰੀ ਕੀਤੀ। ਹਾਂਜੀ, ਵੇਚਣ ਜਾ ਰਿਹਾ ਸੀ।
ਤਾਂ ਨਾਲ ਕੋਈ ਹੋਰ ਵੀ ਸੀ ਜਾਂ ਇਕੱਲਾ ਹੀ?
ਇਕੱਲਾ ਹੀ ਸੀ ਜੀ ਇਹ। ਇਹਨੇ ਇਕੱਲੇ ਨੇ ਹੀ ਮੋਟਰਸਾਈਕਲ ਚੋਰੀ ਕੀਤਾ।
ਜਿਹੜਾ ਮੋਟਰਸਾਈਕਲ ਹੈ, ਇਹ ਨੰਗਲ ਦਾ ਹੀ?
ਇਹ ਬੰਦਾ ਬੁੰਗੇ ਦਾ ਜੀ, ਇੱਥੇ ਵਿਜੇ ਸ਼ਰਮਾ ਸਨ of Ram Prakash ਤੇ ਇੱਥੇ ਹੀ ਨਾਮਧਾਰੀ ਬੁਲਟ ਮਕੈਨਿਕ ਦੀ ਦੁਕਾਨ ਤੇ ਕੰਮ ਕਰ ਰਿਹਾ।
ਸਰ, ਪੇਸ਼ ਕਰਤਾ ਹੈ, ਕਰਨਾ ਹੈ?
ਇਹ ਹਲੇ ਪੇਸ਼ ਕਰਨਾ ਪਊ।
ਇਹ ਬੁਲਟ ਦਾ ਨੰਬਰ ਤਾਂ ਦੱਸ ਦਿਓ ਕਿਹੜਾ।
ਇਹ ਬੁਲਟ ਦਾ ਹੈਗਾ PB 10J 4748 ਜੀ।